ਮਤਲਬ ਉਹਨਾਂ ਨੂੰ ਮੈਂ ਵਧਾਈਆਂ ਵੀ ਦਿੱਤੀਆਂ, ਖੁਸ਼ੀਆਂ ਵੀ ਮਨਾਈਆਂ ਔਰ ਉਹਨਾਂ ਨਾਲ ਅਸੀਂ ਜਿਹੜਾ ਪ੍ਰਣ ਵੀ ਕੀਤਾ ਇਕੱਠੇ ਹੋ ਕੇ ਕਿ ਅਸੀਂ ਆਉਣ ਵਾਲੇ ਜਿਹੜਾ ਸਾਡਾ ਹੁਣ ਇਹ ਵਾਲਾ ਸਾਲ ਹੈ ਸਾਡਾ, ਇਹਦੇ 'ਚ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਨੇ ਰੰਗਲਾ ਪੰਜਾਬ ਦਾ ਮਿਸ਼ਨ ਅ, ਸ਼ੁਰੂ ਕੀਤਾ ਹੈਗਾ ਜਾਂ ਬਣਾਉਣਾ ਚਾਹੁੰਦੇ ਆ, ਉਹਦੇ ਵਾਸਤੇ ਅਸੀਂ ਸਾਰੇ ਜਣੇ ਮਿਲ ਕੇ ਇੱਕ ਡੈਡੀਕੇਟਿਡ ਟੀਮ ਦੀ ਤਰ੍ਹਾਂ ਅਰਵਿੰਦ ਕੇਜਰੀਵਾਲ, ਮ- ਮਨੀਸ਼ ਸਿਸੋਦੀਆ, ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਟੀਮ ਹੈ ਜਿਹੜੀ, ਅਸੀਂ ਮਿਲ ਕੇ ਸਾਰੇ ਜਣੇ ਕੰਮ ਕਰਾਂਗੇ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਅ, ਸਾਡੇ ਕਾਉਂਸਲਰਸ ਔਰ ਮ- ਮੇਅਰ ਵਗੈਰਾ ਸਾਰੇ ਜਿੰਨੇ ਵੀ ਸਾਡੇ ਜਿਹੜੇ ਲੋਕਲ ਬਾਡੀਜ਼ ਦੇ ਵਿੱਚ ਚੁਣੇ ਗਏ ਆ ਪਿਛਲੇ ਡੇਢ ਸਾਲ ਵਿੱਚ, ਦੋ ਸਾਲ ਦੇ ਵਿੱਚ, ਅਸੀਂ ਸਾਰੇ ਹੁਣ ਸਾਡੀ ਬਹੁਤ ਵੱਡੀ ਟੀਮ ਹੈ ਔਰ ਅਸੀਂ ਲੋਕਾਂ ਦੇ ਨਾਲ ਜੋ ਵਾਅਦੇ ਪੂਰੇ ਕੀਤੇ, ਅਸੀਂ ਸਾਰੀਆਂ ਤਕਰੀਬਨ ਗਰੰਟੀਆਂ ਪੂਰੀਆਂ ਕੀਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਦਸ ਲੱਖ ਦੇ ਬੀਮੇ ਦਾ ਵੀ ਔਰ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹਨੂੰ ਪਿੰਡਾਂ ਨੂੰ, ਮੁਹੱਲਿਆਂ ਨੂੰ ਨਸ਼ਾ ਮੁਕਤ ਕਰਨਾ ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦਾ ਜਿਹੜਾ ਹੈਗਾ, ਅਸੀਂ ਇਲੈਕਸ਼ਨ ਜਿੱਤੀਆਂ ਅਸੀਂ, ਹੁਣ ਲੋਕਾਂ ਦੇ ਅਸੀਂ ਦਿਲ ਜਿੱਤਨੇ ਆ। ਅ, ਔਰ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਚਾਹੁੰਦੇ ਆ ਕਿ ਅਸੀਂ ਲੋਕਾਂ 'ਚ ਜਾ ਕੇ ਕਹੀਏ ਵੀ ਦੇਖੋ, ਸਾਰੇ ਵਾਅਦੇ ਪੂਰੇ ਕਰਕੇ ਆਏ ਆ, ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾਓ। ਅਸੀਂ ਵੋਟ ਵੀ ਇਸ ਤਰ੍ਹਾਂ ਮੰਗਣੀ ਆ। ਅਸੀਂ ਇਹ ਨਹੀਂ ਕਹਿਣਾ ਕਿ ਸਾਨੂੰ ਇੱਕ ਮੌਕਾ ਹੋਰ ਦਿਓ। ਅਸੀਂ ਇੱਕ ਵਾਰੀ ਕਿਹਾ ਸੀ ਸਾਨੂੰ ਇੱਕ ਮੌਕਾ ਦਿਓ, ਲੋਕਾਂ ਨੇ ਦੇ ਦਿੱਤਾ। ਹੁਣ ਅਸੀਂ ਆਪਣਾ ਕੰਮ ਕਰਨਾ, ਸਾਡਾ ਸਾਰਾ ਧਿਆਨ ਜਿਹੜਾ ਫੋਕਸ ਤੇ ਰਹੇਗਾ, ਖਾਸ ਕਰਕੇ ਔਰਤਾਂ ਤੇ ਬੱਚਿਆਂ ਦੇ ਉੱਤੇ। ਅ, ਅਸੀਂ ਜਿਹੜਾ ਔਰਤਾਂ ਔਰ ਬੱਚਿਆਂ ਦੀ ਸਿਹਤ ਦਾ ਜ਼ਿਆਦਾ ਧਿਆਨ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਔਰ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਲਤਾਂ, ਪੀਣ ਵਾਲਾ ਸਾਫ਼ ਪਾਣੀ, ਸਾਫ਼ ਸੁਥਰੀਆਂ ਸੜਕਾਂ, ਸੀਵਰੇਜ, ਸਟਰੀਟ ਲਾਈਟ ਔਰ ਪਿੰਡਾਂ ਦੇ ਵਿੱਚ ਵੀ ਖੇਡ ਦੇ ਮੈਦਾਨ, ਛੱਪੜਾਂ ਦੀ ਸਫਾਈ, ਸਟਰੀਟ ਲਾਈਟਾਂ, ਸੋਲਰ ਲਾਈਟਾਂ, ਅ, ਇਸੇ ਤਰ੍ਹਾਂ ਜਿਹੜੇ ਹਰ ਪਿੰਡ ਦੇ ਵਿੱਚ ਜਿਹੜੀ ਸਾਡੀ ਕੋਸ਼ਿਸ਼ ਹੈ ਕਿ ਆਮ ਇੱਕ ਪਿੰਡ ਕਲੀਨਿਕ ਹੋਵੇ ਔਰ ਸ਼ਹਿਰਾਂ ਦੇ ਵਿੱਚ ਸਫੀਸ਼ੀਐਂਟ ਅਸੀਂ ਜਿਹੜੇ ਹੈਗੇ ਆ ਉਹ ਆਮ ਆਦਮੀ ਕਲੀਨਿਕ ਬਣਾਏ ਆ ਤੇ ਉਹਦੇ ਚੋਂ ਕਰੋੜਾਂ ਲੋਕ ਜਿਹੜੇ ਹੈਗੇ ਆ, ਲੱਖਾਂ ਨਹੀਂ ਕਰੋੜਾਂ ਲੋਕ ਦਵਾਈ ਲੈ ਰਹੇ ਆ। ਬਾਕੀ ਅਸੀਂ ਜਿਹੜਾ ਸੈਕੰਡਰੀ ਕੇਅਰ ਤੇ ਟਰਸ਼ਰੀ ਕੇਅਰ ਨੂੰ ਵੀ, ਜਿਸ ਤਰ੍ਹਾਂ ਲਿਵਰ ਟ੍ਰਾਂਸਪਲਾਂਟ ਤੱਕ ਅਸੀਂ ਪਹੁੰਚੇ ਆ, ਬਹੁਤ ਜਲਦੀ ਗੁਰਦਿਆਂ ਦਾ ਕਿਡਨੀ ਟ੍ਰਾਂਸਪਲਾਂਟ ਵੀ ਸ਼ੁਰੂ ਕਰਨ ਜਾ ਰਹੇ ਆ। ਤੇ ਇਸ ਅ, ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ, ਅੱਛੀ ਐਜੂਕੇਸ਼ਨ ਤੇ ਰੋਜ਼ਗਾਰ, ਇਹ ਸਾਡਾ ਫੋਕਸ ਰਹੇਗਾ ਆਉਣ ਵਾਲੇ ਜਿਹੜੇ ਸਾਡਾ ਇਸ ਸਾਲ ਦੇ ਵਿੱਚ।